ਲੋਕ ਜਿਹੜੇ ਹੈਗੇ ਆ, ਪੰਜਾਬ ਦੇ ਵੀ ਹੈ, ਉੱਤਰ ਪ੍ਰਦੇਸ਼ ਦੇ ਵੀ ਹੈ, ਹੋਰਾਂ ਰਾਜਾਂ ਦੇ ਵੀ ਹੈ, ਇਹਨਾਂ ਦੇ ਬੱਚੇ ਕੰਮ ਦੀ ਤਲਾਸ਼ ਦੇ ਵਿੱਚ ਮਲੇਸ਼ੀਆ, ਸਿੰਗਾਪੁਰ, ਹੋਰ ਦੇਸ਼ਾਂ ਵਿੱਚ ਜਾਣਾ ਚਾਹੁੰਦੇ ਸੀ, ਲੇਕਿਨ ਏਜੰਟਾਂ ਨੇ ਇਹਨਾਂ ਤੋਂ ਪੈਸੇ ਲੈ ਕੇ ਇਹਨਾਂ ਨੂੰ ਉਤਾਰਤਾ ਰਸ਼ੀਆ ਦੇ ਵਿੱਚ। ਔਰ ਰਸ਼ੀਆ ਦੇ ਵਿੱਚ ਜਦੋਂ ਕੰਮ ਨਹੀਂ ਮਿਲਿਆ ਤਾਂ ਫਿਰ ਇਹਨਾਂ ਦੀ ਸਰਕਾਰ ਨਾਲ ਗੱਲਬਾਤ ਕਰਕੇ ਉਹਨਾਂ ਨੇ ਉੱਥੇ, ਉਹ ਹਿੰਦੁਸਤਾਨ ਦੇ ਲੋਕ ਹੀ ਸੀ ਜਿਹੜੇ ਇਹਨਾਂ ਨੂੰ ਉੱਥੇ ਲੈ ਕੇ ਗਏ। ਉਹਨਾਂ ਦੇ ਚੰਗੇ ਕਾਰੋਬਾਰ ਹੈ, ਹੋਟਲਸ ਹੈ, ਇੱਕ ਤਾਂ ਬੰਗਾਲ ਦਾ ਹੈ, ਇੱਕ ਪੰਜਾਬ ਦਾ ਵੀ ਸੀਗਾ। ਸੋ ਇਹਨਾਂ ਲੋਕਾਂ ਤੋਂ ਪੈਸੇ ਲੈ ਗਏ ਤੇ ਫਿਰ ਆਰਮੀ ਦੇ ਵਿੱਚ ਇਹਨਾਂ ਨੂੰ ਉੱਥੇ ਧੱਕੇ ਨਾਲ ਟ੍ਰੇਨਿੰਗ ਦੇ ਕੇ, ਕਈ ਲੋਕਾਂ ਦੀ ਲੱਤ ਫਿਟਨੈਸ ਵੀ ਨਹੀਂ ਸੀ, ਉਹਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ। ਔਰ ਜਿਹੜੀ ਟ੍ਰੇਨਿੰਗ 5 ਸਾਲ ਲੱਗਦੇ ਨੇ, ਉਹਨੂੰ 15 ਦਿਨਾਂ ਦੇ ਵਿੱਚ ਕੰਪਲੀਟ ਕਰਕੇ ਇਹਨਾਂ ਨੂੰ ਉੱਥੋਂ ਦੀ ਆਰਮੀ ਦੀ ਵਰਦੀ ਪਹਿਨਾ ਦਿੱਤੀ ਗਈ। ਆ ਫੋਟੋਗ੍ਰਾਫ ਸਾਡੇ ਕੋਲ ਹੈਗੀਆਂ ਕੁਝ, ਜਿੱਥੇ ਹਿੰਦੁਸਤਾਨੀਆਂ ਨੂੰ ਰਸ਼ੀਅਨ ਆਰਮੀ ਦੀ, ਆ ਤੁਹਾਨੂੰ ਦਿਖਾ ਰਹੇ ਆ ਸਾਰੇ, ਇਹਨਾਂ ਦੇ ਕੋਲੇ ਗਨਜ਼ ਵੀ ਹੈਗੀਆਂ ਨੇ ਦੇ ਹੱਥ ਦੇ ਵਿੱਚ, ਆ ਸਾਰੇ ਪਕੜਾ ਦਿੱਤੀ ਗਈ ਤੇ ਆਰਮੀ 'ਚ ਭਰਤੀ ਕਰ ਦਿੱਤਾ ਗਿਆ। ਆਰਮੀ 'ਚ ਭਰਤੀ ਕਰਨ ਤੋਂ ਬਾਅਦ ਇਹ ਇੰਟਰਸਟਿਡ ਨਹੀਂ ਸੀ, ਧੱਕੇ ਨਾਲ ਇਹਨਾਂ ਨੂੰ ਉੱਥੇ ਲੜਾਈ ਦੇ ਵਿੱਚ ਭੇਜ ਦਿੱਤਾ ਗਿਆ। ਕੁਝ ਲੋਕ ਫੱਟੜ ਫੁੱਟੜ ਹੋ ਗਏ, ਵਾਪਸ ਆ ਗਏ। 126 ਲੋਕ ਗਏ ਸੀ ਟੋਟਲ, ਔਰ ਕੁਝ ਲੋਕ ਮਾਰੇ ਗਏ ਔਰ 14 ਲੋਕ ਅੱਜ ਵੀ ਲਾਪਤਾ ਹਨ, ਜਿਨ੍ਹਾਂ ਦਾ ਕੋਈ ਟਿਕਾਣਾ ਨਹੀਂ ਹੈ। ਪੰਜਾਬ ਤੋਂ ਸਾਡੇ ਨੌਜਵਾਨ ਸਾਥੀ ਨੇ ਜਿਹੜੇ ਖੁਦ ਆਪਣੇ ਭਰਾ ਦੀ ਤਲਾਸ਼ ਦੇ ਵਿੱਚ ਇਹ ਰਸ਼ੀਆ 'ਚ ਵੀਜ਼ਾ ਲੈ ਕੇ ਗਏ, ਰਸ਼ੀਆ 'ਚ ਹਿੰਦੁਸਤਾਨ ਦੀ ਐਮਬੈਸੀ ਨੂੰ ਮਿਲੇ, ਉਹਨਾਂ ਨੇ ਇਹਨਾਂ ਨੂੰ ਪਹਿਚਾਨਣ ਤੋਂ ਨਾ ਕਰਤੀ ਔਰ ਕੋਈ ਵੀ ਮਦਦ ਕਰਨ ਤੋਂ ਇਨਕਾਰ ਹੀ ਕਰਤੀ। ਔਰ ਮੈਂ ਪਹਿਲਾਂ ਵੀ ਸਰਕਾਰ ਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਮੁੱਦਾ ਚੱਕਿਆ ਸੀ, ਲੇਕਿਨ ਸਰਕਾਰ ਦੇ ਕੰਨ ਤੇ ਕਿਸੇ ਪ੍ਰਕਾਰ ਦੀ ਕੋਈ ਜੂੰ ਨਹੀਂ ਸਰਕੀ। ਮੈਂ ਦੇਸ਼ ਦੀ ਹੋਮ ਅਫੇਅਰਸ ਕਮੇਟੀ ਦਾ, ਸਟੈਂਡਿੰਗ ਕਮੇਟੀ ਦਾ ਮੈਂਬਰ ਹਾਂ। ਉਹਦੇ ਵਿੱਚ ਮੈਂ ਐਕਸਟਰਨਲ ਅਫੇਅਰ ਮਿਨਿਸਟਰੀ ਨੂੰ ਅਸੀਂ ਸਾਈਬਰ ਕ੍ਰਾਈਮ ਦੇ ਇਸ਼ੂ ਤੇ ਸੱਦਿਆ ਸੀ, ਜਿਹਦੇ ਵਿੱਚ ਮੈਂ ਇਹਨਾਂ ਦਾ ਮੁੱਦਾ ਗੰਭੀਰਤਾ ਦੇ ਨਾਲ ਐਕਸਟਰਨਲ ਅਫੇਅਰ ਮਿਨਿਸਟਰੀ ਦੀ ਜਿਹੜੇ ਮੈਡਮ ਹੈ, ਉਹਨਾਂ ਦਾ ਨਾਮ ਮੇਰੇ ਧਿਆਨ 'ਚ ਨਹੀਂ ਆ ਰਿਹਾ, she is a additional secretary, External Affair Ministry, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਸ ਇਸ਼ੂ ਨੂੰ ਗੰਭੀਰਤਾ ਦੇ ਨਾਲ ਇਹਦਾ ਸਮਾਧਾਨ ਕਰਾਂਗੇ, ਮਦਦ ਕਰਾਂਗੇ, ਕਿਉਂਕਿ ਸਾਡੇ ਚੇਅਰਮੈਨ ਨੇ ਵੀ ਗੱਲ ਕੀਤੀ। ਉਸ ਤੋਂ ਬਾਅਦ ਥੋੜੀ ਮੋਟੀ ਹਲਚਲ ਹੋਈ, ਫਿਰ ਇਹਨਾਂ ਨੂੰ ਪੁੱਛਿਆ ਨਹੀਂ ਗਿਆ। ਇਹਨਾਂ ਨੇ ਕਿਹਾ ਸੀ ਕਿ ਅਸੀਂ ਭਾਲਣ ਦੇ ਵਿੱਚ, ਤਲਾਸ਼ ਦੇ ਵਿੱਚ, ਸਰਕਾਰ ਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਲਿਖਿਆ ਵੀ ਹੈ, ਲੇਕਿਨ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਤਾਂ ਹੋਰ ਇਨਫੋਰਮੇਸ਼ਨ ਆਈ ਨਹੀਂ।
ਕੱਲ੍ਹ ਮੈਂ ਨੋਟਿਸ ਉੱਥੇ 377 ਵੀ ਲਾਇਆ ਕੋਰਟ ਦੇ ਅੰਦਰ, ਕੱਲ੍ਹ ਮੈਂ ਟੇਬਲ ਤੇ ਰੱਖਿਆ ਹੈ। ਇਹਦਾ ਮੈਨੂੰ ਲਿਖਤੀ ਰਿਪਲਾਈ ਐਕਸਟਰਨਲ ਅਫੇਅਰ ਮਿਨਿਸਟਰੀ ਨੂੰ ਦੇਣਾ ਪਏਗਾ। ਲੋਕ ਸਭਾ ਦੇ ਪਟਲ 'ਚ ਰੱਖਿਆ, ਟੇਬਲ ਤੇ ਰੱਖਿਆ ਕਿ ਇਹਨਾਂ ਲੋਕਾਂ ਦਾ ਕੀ ਕਸੂਰ ਹੈ, ਸਾਨੂੰ ਜਲਦ ਇਹਨਾਂ ਨੂੰ ਭਾਲ ਕੇ ਇਹਨਾਂ ਲੋਕਾਂ ਨੂੰ ਤਲਾਸ਼ ਕੀਤਾ ਜਾਵੇ। ਇੱਕ ਬੰਦੇ ਦੀ ਆ ਫੋਟੋਗ੍ਰਾਫ ਵੀ ਆਈ ਹੈ, ਇਹਨਾਂ ਐਸੇ ਇਹ ਡੈਥ ਵੀ ਹੋ ਗਈ ਹੈ। ਕੁਝ ਲੋਕ ਜਿਹੜੇ ਫੱਟੜ ਹੋਏ ਸੀ, ਆ ਪਹਿਲਾਂ ਵਾਲੀ ਇਸ ਬੰਦੇ ਦੀ ਕਲੀਅਰ ਫੋਟੋ ਹੈ। ਜਿਹੜੇ ਬੰਦੇ ਫੱਟੜ ਹੋਏ ਸੀ, ਕੁਝ ਇੰਡੀਅਨ ਆਰਮੀ ਨੇ ਉਹਨਾਂ ਨੂੰ ਪੈਸੇ ਵੈਸੇ ਦਿੱਤੇ, ਉਹਨਾਂ ਦੇ ਕਾਰਡ ਦੇ ਵਿੱਚੋਂ ਉੱਥੋਂ ਦੇ ਜਿਹੜੇ ਏਜੰਟ ਸੀਗੇ, ਉਹਨਾਂ ਨੇ ਪੈਸੇ ਵੈਸੇ ਕਢਾ ਲਏ ਗਏ। ਸੋ ਕਹਿਣ ਤੋਂ ਭਾਵ ਇਹ ਹੈ ਕਿ ਹਿੰਦੁਸਤਾਨ ਦੀ ਸਰਕਾਰ ਇਸ ਮੁੱਦੇ ਤੇ ਗੰਭੀਰ ਨਹੀਂ ਹੈ। ਨਾ ਹੀ ਜਿਹੜੀਆਂ ਰਾਜ ਸਰਕਾਰਾਂ ਹੈ, ਚਾਹੇ ਉੱਤਰ ਪ੍ਰਦੇਸ਼ ਦੀ ਸਰਕਾਰ ਹੈ, ਚਾਹੇ ਪੰਜਾਬ ਦੀ ਸਰਕਾਰ ਹੈ, ਉਹ ਇਸ ਇਸ਼ੂ ਨੂੰ ਟੇਕ ਅਪ ਕਰ ਰਹੀ ਹੈ। ਬੜਾ ਗੰਭੀਰ ਮੁੱਦਾ ਹੈ। ਇਹਦੀ ਅਸੀਂ ਇਹਨਾਂ ਦੀ ਹਰ ਸੰਭਵ ਮਦਦ ਕਰਨੀ ਹੈ। ਅਗਰ ਹਿੰਦੁਸਤਾਨ ਦੇ ਨਾਗਰਿਕ ਨੂੰ ਅਸੀਂ ਆਪਣੇ ਦੇਸ਼ ਵਾਪਸ ਨਹੀਂ ਲਿਆ ਸਕਦੇ ਔਰ ਬਾਕੀ ਦੇਸ਼ ਹੁਣ ਸਾਡੇ ਸਿਟੀਜ਼ਨਸ ਨੂੰ ਆਪਣੀ ਆਰਮੀ 'ਚ ਵਾਰ 'ਚ ਭੇਜ ਰਿਹਾ ਹੈ, ਤੇ ਇਸ ਤੋਂ ਸ਼ਰਮਨਾਕ ਗੱਲ ਸਾਡੇ ਵਾਸਤੇ ਕੋਈ ਹੋ ਨਹੀਂ ਸਕਦੀ। ਸੋ ਮੈਂ ਇਹਨਾਂ ਨੂੰ ਰਾਹੁਲ ਗਾਂਧੀ ਜੀ ਨਾਲ ਮਿਲਾਉਣ ਦੀ ਕੋਸ਼ਿਸ਼ ਕਰ ਰਿਹਾ ਇਹਨਾਂ ਸਾਰੇ ਪਰਿਵਾਰਾਂ ਨੂੰ। ਅੱਜ ਮੈਂ ਉਹਨਾਂ ਦੇ ਆਫਿਸ 'ਚ ਗੱਲ ਕੀਤੀ ਹੈ। ਅੱਜ ਉਹਨਾਂ ਦਾ ਸ਼ਡਿਊਲ ਕਾਫੀ ਟਾਈਟ ਸੀਗਾ। ਹੋ ਸਕਦਾ ਸਵੇਰ ਜਦੋਂ ਸਾਨੂੰ ਟਾਈਮ ਮਿਲ ਗਿਆ ਇੱਕ ਅੱਧੇ ਦਿਨ 'ਚ, ਅਸੀਂ ਇਹਨਾਂ ਪਰਿਵਾਰਾਂ ਨੂੰ ਮੈਂ ਰਾਹੁਲ ਗਾਂਧੀ ਨੂੰ ਮਿਲਾਉਂਗਾ ਤਾਂ ਜੋ ਉਹ ਇਹਨਾਂ ਦੀ ਗੱਲ ਦੇਸ਼ ਦੀ ਲੋਕ ਸਭਾ 'ਚ ਵਿੱਚ ਔਰ ਆਪੋਜੀਸ਼ਨ ਦੇ ਕੰਨਾਂ ਤੱਕ, ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ। ਸੋ ਇਸ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਮੈਂ ਇਹ ਵੀ ਇਹਨਾਂ ਨੂੰ ਕਿਹਾ ਕਿ ਜਿਹੜੇ ਲੋਕ ਪੰਜਾਬ ਨਾਲ ਸੰਬੰਧ ਰੱਖਦੇ ਨੇ, ਕਿਉਂਕਿ ਮੈਂ ਪੰਜਾਬ ਦਾ ਮੈਂਬਰ ਆਫ ਪਾਰਲੀਮੈਂਟ ਹਾਂ, ਮੇਰੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ, ਅਗਰ ਇਹ ਬਾਹਰ ਜਾਣਾ ਚਾਹਣਗੇ ਤਾਂ ਉਹਦੇ ਵਾਸਤੇ ਅਸੀਂ ਟਿਕਟ ਦਾ ਜਾਂ ਇੱਧਰ ਉੱਧਰ ਹੋਰ ਇਹਨਾਂ ਨੂੰ ਜੋ ਆਪਣੀ ਜੇਬ ਚੋਂ ਮਦਦ ਹੋ ਸਕੀ, ਉਹ ਅਸੀਂ ਕਰਾਂਗੇ। ਲੇਕਿਨ ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਦੀ ਸਰਕਾਰ ਤੇ ਹਿੰਦੁਸਤਾਨ ਦੀ ਸਰਕਾਰ ਇਹਨਾਂ ਸਿਟੀਜ਼ਨਸ ਦੇ ਬਾਰੇ ਕੋਈ ਸੋਚ ਵਿਚਾਰ ਉਹਨਾਂ ਦੇ ਮਨ ਦੇ ਵਿੱਚ ਨਹੀਂ ਹੈ। ਕੱਲ੍ਹ ਨੂੰ ਕੋਸ਼ਿਸ਼ ਕਰਕੇ ਐਕਸਟਰਨਲ ਅਫੇਅਰ ਮਿਨਿਸਟਰ ਨੂੰ, ਜੈਸ਼ੰਕਰ ਜੀ ਨੂੰ ਮੈਂ ਮਿਲਣ ਦੀ ਕੋਸ਼ਿਸ਼ ਕਰਾਂਗਾ ਔਰ ਕੁਝ ਇਹਨਾਂ ਦੇ ਪਰਿਵਾਰਾਂ ਨੂੰ ਵੀ ਮਿਲਾਵਾਂਗੇ, ਸ਼ਾਇਦ ਕੋਈ ਸਮਾਧਾਨ ਮਿਲ ਸਕੇ। ਸੋ ਇਹ ਸਾਰੀ ਜਿਹੜਾ ਅਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਲੋਕਾਂ ਦੀ ਲੜਾਈ ਲੜਾਂਗੇ ਔਰ ਓਨਾ ਚਿਰ ਲੜਦੇ ਰਵਾਂਗੇ ਜਿੰਨਾ ਚਿਰ ਇਹਨਾਂ ਦੇ ਪਰਿਵਾਰਾਂ ਦਾ ਕੁਝ ਅਤਾ ਪਤਾ ਮਿਲ ਨਹੀਂ ਜਾਂਦਾ।
ਭਾਜੀ, ਇਹ ਪਰਿਵਾਰ ਰਸ਼ੀਆ ਗਏ, ਖੁਦ ਆਪਣੇ ਪੈਸੇ ਖਰਚ ਕੇ ਗਏ, ਉੱਥੋਂ ਦੀ ਐਮਬੈਸੀ ਵੀ ਇਹਨਾਂ ਨੂੰ ਹੱਥ ਪੱਲਾ ਨਹੀਂ ਫੜਾ ਰਹੀ।
ਹਾਂ, ਮੈਂ ਤਾਂ ਕਿਹਾ ਹੈ, ਇਹ ਹੱਥ ਪੱਲਾ ਨਹੀਂ, ਇਹ ਤਾਂ ਉੱਥੇ ਗਏ, ਉਹਨਾਂ ਦੇ ਕੋਲੇ ਆਪ ਜਾ ਕੇ ਇਹਨਾਂ ਨੇ ਦੱਸਿਆ ਸਾਡੇ ਨਾਲ ਘਟਨਾਕ੍ਰਮ ਹੈ। ਉੱਥੋਂ ਦੀ ਐਮਬੈਸੀ ਨੇ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਮਦਦ ਕਰਨ ਤੋਂ ਇਨਕਾਰ ਕਰਤਾ। ਇਹ ਜਾ ਕੇ ਆਇਆ ਖੁਦ ਉਹ ਇੰਡੀਅਨ ਐਮਬੈਸੀ ਜਿਹੜੀ ਰਸ਼ੀਆ ਦੇ ਵਿੱਚ ਹੈਗੀ ਹੈ। ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ? ਆਪ ਖਰਚਾ ਤੇ ਹੁਣ ਇਹ ਵੀਜ਼ਾ ਵਿਚਾਰਿਆਂ ਨੇ ਦੁਬਾਰੇ ਅਪਲਾਈ ਕੀਤਾ ਹੋਇਆ ਹੈ ਕਿ ਸਾਨੂੰ ਵੀਜ਼ਾ ਮਿਲੇਗਾ ਤੇ ਫਿਰ ਅਸੀਂ ਟਿਕਟ ਦੇ ਪੈਸੇ ਇਕੱਠੇ ਕੁੱਠੇ ਕਰਕੇ। ਪਹਿਲਾਂ ਤਾਂ ਆਪਣੇ ਪੈਸੇ ਲੈ ਕੇ ਏਜੰਟ ਖਾ ਗਏ, ਲੁੱਟਿਆ ਗਿਆ ਜ਼ਮੀਨਾਂ ਵੇਚ ਕੇ। ਹੁਣ ਦੁਬਾਰਾ ਇਹ ਉਹਨਾਂ ਦੀ ਤਲਾਸ਼ 'ਚ ਜਾ ਕੇ ਆਏ ਹੈ। ਹੁਣ ਪਰਿਵਾਰ ਵਾਲੇ ਵੀ ਨਹੀਂ ਮਿਲਦੇ ਤੇ ਦੁਬਾਰਾ ਫੇਰ ਪੈਸੇ ਪੂਸੇ ਇਕੱਠੇ ਕਰਕੇ ਸਭ ਲੋਕ ਇਹ ਭਾਲਣ ਜਾਣਗੇ ਆਪਦੇ ਪਰਿਵਾਰਾਂ ਨੂੰ। ਤੋ ਮੇਰਾ ਇਹ ਗੁਜ਼ਾਰਿਸ਼ ਹੈ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਔਰ ਪੰਜਾਬ ਦੀ ਗਵਰਨਮੈਂਟ ਨੂੰ ਔਰ ਰਾਜ ਸਰਕਾਰਾਂ ਨੂੰ, ਚਾਹੇ ਉੱਤਰ ਪ੍ਰਦੇਸ਼ ਦੀ ਸਰਕਾਰ ਹੈ, ਕਿ ਇਸ ਗੱਲ ਤੇ ਗੌਰ ਫਰਮਾ ਕੇ ਇਹਨਾਂ ਦੇ ਨਾਲ ਇਨਸਾਫ ਦਿਵਾਇਆ।